ਰੁੱਖਾਂ ਤੋਂ ਜਦੋਂ ਮਿਲੇ ਹਰਿਆਲੀ, ਜੀਵਨ ਨੂੰ ਉਦੋਂ ਮਿਲੇ ਖੁਸ਼ਹਾਲੀ। ਹਰ ਮਨੁੱਖ ਲਗਾਵੇ ਇੱਕ ਰੁੱਖ ਮੁਹਿੰਮ ਤਹਿਤ ਅੱਜ ਕੇਂਦਰੀ ਮੰਦਰ ਭਗਵਾਨ ਵਾਲਮੀਕ ਕੋਟ ਰੋਡ patti ਵਿੱਚ ਸ਼ਾਨਦਾਰ ਫਲਦਾਰ ਦਸ ਪੌਦੇ ਲਗਾ ਕੇ patti ਸ਼ਹਿਰ ਵਿੱਚ ਪੌਦੇ ਲਗਾਉਣ ਦੀ ਸ਼ੁਰੂਆਤ ਕੀਤੀ ਗਈ। ਇਸ ਮੁਹਿੰਮ ਤਹਿਤ patti ਸ਼ਹਿਰ ਦੀਆਂ ਵੱਖ-ਵੱਖ ਜਗ੍ਹਾ ਉੱਪਰ ਸ਼ਾਨਦਾਰ ਫਲਦਾਰ ਪੌਦੇ ਲਗਾਏ ਜਾਣਗੇ ਅਤੇ patti ਸ਼ਹਿਰ ਨੂੰ ਹਰਿਆ ਭਰਿਆ ਕਰਨ ਲਈ ਵਿਸ਼ੇਸ਼ ਉਪਰਾਲਾ ਕੀਤਾ ਜਾਵੇਗਾ। ਇਸ ਮੌਕੇ ਹਰ ਮਨੁੱਖ ਲਗਾਵੇ ਇੱਕ ਰੁੱਖ ਦੇ ਮੈਂਬਰਾਂ ਨੇ ਦੱਸਿਆ ਕਿ ਸਾਨੂੰ ਸਾਰਿਆਂ ਨੂੰ ਵੱਧ ਤੋਂ ਵੱਧ ਪੌਦੇ ਲਗਾਉਣੇ ਚਾਹੀਦੇ ਹਨ ਤਾਂ ਜੋ ਵਾਤਾਵਰਨ ਨੂੰ ਬਚਾਇਆ ਜਾ ਸਕੇ। ਉਹਨਾਂ ਦੱਸਿਆ ਕਿ ਸਾਨੂੰ ਸਾਰਿਆਂ ਨੂੰ ਪੌਦਿਆਂ ਪ੍ਰਤੀ ਆਪਣੇ ਬੱਚਿਆਂ, ਆਂਢ ਗੁਆਂਢ ਅਤੇ ਹੋਰਾਂ ਨੂੰ ਵੀ ਜਾਗਰੂਕ ਕਰਨਾ ਚਾਹੀਦਾ ਹੈ। ਇਸ ਮੌਕੇ ਅਲੱਗ-ਅਲੱਗ ਸਮਾਜ ਸੇਵੀਆਂ ਨੇ ਹਰ ਮਨੁੱਖ ਲਗਾਵੇ ਇੱਕ ਰੁੱਖ ਦਾ ਨਾਅਰਾ ਵੀ ਦਿੱਤਾ।
ਹਰ ਮਨੁੱਖ ਲਾਵੇ ਰੁੱਖ। ਧੰਨਵਾਦ। ਹਰ ਮਨੁੱਖ ਲਾਵੇ ਰੁੱਖ। ਹਰ ਮਨੁੱਖ ਲਾਵੇ ਰੁੱਖ।
ਹਰ ਮਨੁੱਖ ਲਾਵੇ ਇੱਕ ਰੁੱਖ, ਹਰ ਮਨੁੱਖ ਲਾਵੇ ਇੱਕ ਰੁੱਖ। ਧੰਨਵਾਦ।
ਹਰ ਮਨੁੱਖ ਲਾਵੇ ਇੱਕ ਰੁੱਖ, ਹਰ ਮਨੁੱਖ ਲਾਵੇ ਇੱਕ ਰੁੱਖ। ਧੰਨਵਾਦ।
ਹਰ ਮਨੁੱਖ ਲਾਵੇ ਇੱਕ ਰੁੱਖ, ਹਰ ਮਨੁੱਖ ਲਾਵੇ ਇੱਕ ਰੁੱਖ। ਧੰਨਵਾਦ ਜੀ।
ਹਰ ਮਨੁੱਖ ਲਾਵੇ ਇੱਕ ਰੁੱਖ, ਹਰ ਮਨੁੱਖ ਲਾਵੇ ਇੱਕ ਰੁੱਖ। ਧੰਨਵਾਦ।
ਮਨੁੱਖ ਲਾਵੇ ਇੱਕ ਰੁੱਖ, ਹਰ ਮਨੁੱਖ ਲਾਵੇ ਇੱਕ ਰੁੱਖ। ਧੰਨਵਾਦ ਜੀ।
ਹਰ ਮਨੁੱਖ ਲਾਵੇ ਇੱਕ ਰੁੱਖ, ਹਰ ਮਨੁੱਖ ਲਾਵੇ ਇੱਕ ਰੁੱਖ। ਧੰਨਵਾਦ।
ਜੈ ਮਾਤਾ ਦੀ ਦੋਸਤੋ, ਮੈਂ ਹਾਂ ਤੁਹਾਡਾ ਆਪਣਾ bhajan ਗਾਇਕ raja ji patti ਤੋਂ। ਇੱਕ ਬੜਾ ਹੀ ਚਿੰਤਾ ਦਾ ਵਿਸ਼ਾ ਹੈ ਜਿਸ ਦੇ ਬਾਬਤ ਮੈਂ ਤੁਹਾਡੇ ਨਾਲ ਗੱਲ ਕਰਨ ਜਾ ਰਿਹਾ ਕਿ ਪਲੀਜ਼ ਮੇਰਾ ਨਹੀਂ ਬਲਕਿ ਆਪਣਾ ਸਾਥ ਦੇਣਾ ਤੁਸੀਂ। ਮੈਂ ਆਪਣੇ ਲਈ ਕੁਛ ਨਹੀਂ ਮੰਗ ਰਿਹਾ, ਮੈਂ ਚਾਹੁੰਦਾ ਕਿ ਤੁਸੀਂ ਆਪਣੇ ਵਾਸਤੇ ਕੁਛ ਕਰ ਲਵੋ। ਅੱਜ ਦਾ ਵਿਸ਼ਾ ਹੈ ਵਾਤਾਵਰਨ। ਵਾਤਾਵਰਨ ਇੰਨਾ ਪ੍ਰਦੂਸ਼ਿਤ ਹੋ ਚੁੱਕਾ ਹੈ, ਇੰਨਾ ਖਰਾਬ ਹੋ ਚੁੱਕਾ ਹੈ ਕਿ ਇਨਸਾਨ ਕੀ ਜੀਵ ਜੰਤੂਆਂ ਦਾ ਸਾਹ ਲੈਣਾ ਬੜਾ ਮੁਸ਼ਕਿਲ ਹੋਇਆ ਪਿਆ ਹੈ। ਉਹਦਾ ਕਾਰਨ ਕੀ ਹੈ? ਉਹਦਾ ਮਤਲਬ ਜ਼ਿੰਮੇਦਾਰ ਕੌਣ ਹੈ? ਜ਼ਿੰਮੇਦਾਰ ਅਸੀਂ ਹਾਂ, ਅਸੀਂ ਖੁਦ ਹਾਂ, ਮੈਂ ਹਾਂ, ਤੁਸੀਂ ਹੋ, ਅਸੀਂ ਸਾਰੇ ਹਾਂ। ਰੁੱਖਾਂ ਦੀ ਦੜਾ ਦੜ ਦੜਾ ਦੜ ਦੜਾ ਦੜ ਕਟਾਈ ਕਰੀ ਜਾ ਰਹੇ ਹਾਂ ਔਰ ਸਾਹ ਲੈਣ ਵਾਸਤੇ ਸਾਡੇ ਕੋਲ ਕੋਈ ਵੀ ਆਕਸੀਜਨ ਦੀ ਮਾਤਰਾ, ਹੋਰ ਕੋਈ ਚੀਜ਼ ਨਹੀਂ ਹੈ ਜਿੱਥੋਂ ਅਸੀਂ ਸਾਹ ਲੈ ਸਕਦੇ ਹਾਂ। ਸੋ ਮੈਂ ਵੀ ਬੇਨਤੀ ਕਰਾਂਗਾ ਕਿ ਰੁੱਖ ਲਗਾਓ, ਵਾਤਾਵਰਨ ਬਚਾਓ, ਸਾਡਾ ਫਰਜ਼ ਬਣਦਾ ਹੈ। ਇੱਕ ਰੁੱਖ ਤੋਂ ਅਸੀਂ ਕਿੰਨਾ ਕੁਛ ਲੈਂਦੇ ਹਾਂ, ਰੁੱਖ ਤੋਂ ਅਸੀਂ ਕਿੰਨੀਆਂ ਚੀਜ਼ਾਂ ਦੀ ਪ੍ਰਾਪਤੀ ਕਰਦੇ ਹਾਂ। ਜਨਮ ਤੋਂ ਲੈ ਕੇ ਮਰਨ ਤੱਕ ਸਾਡਾ ਸਾਥ ਦਿੰਦਾ ਦਰਖਤ। ਜੇ ਇਨਸਾਨ ਮਰਦਾ ਵੀ ਹੈ ਤਾਂ ਫਿਰ ਵੀ ਰੁੱਖ ਦੀਆਂ ਲੱਕੜਾਂ ਕੰਮ ਆਉਂਦੀਆਂ ਨੇ।
ਤੇ ਕਿਉਂ ਨਾ ਹੋਵੇ ਕਿ ਅਸੀਂ ਹਰ ਕਿਸੇ ਦਾ ਅਹਿਸਾਨ ਇਸ ਦੁਨੀਆ 'ਚ ਆਏ ਹਾਂ, ਉਤਾਰ ਕੇ ਜਾਂਦੇ ਹਾਂ, ਘੱਟੋ ਘੱਟ ਕੁਦਰਤ ਦਾ ਇਹ ਅਹਿਸਾਨ ਤੇ ਉਤਾਰ ਕੇ ਜਾਈਏ, ਤਾਂ ਕਿ ਅਸੀਂ ਅੱਜ ਰੁੱਖ ਲਗਾਵਾਂਗੇ, ਘੱਟ ਤੋਂ ਘੱਟ ਪੰਜ ਸੱਤ ਦਸ ਸਾਲ ਬਾਅਦ ਉਹ ਰੁੱਖ ਨੇ ਜਵਾਨ ਹੋਣਾ ਹੈ, ਉਹਨੇ ਆਪਣੇ ਰੂਪ ਵਿੱਚ ਆਉਣਾ ਹੈ, ਤਦ ਜਾ ਕੇ ਉਹਦਾ ਉਹਦੇ ਫਲ ਮਿਲਣੇ ਨੇ, ਉਹਦੀ ਛਾਂ ਮਿਲਣੀ ਹੈ, ਉਹਦੀਆਂ ਲੱਕੜਾਂ ਫਿਰ ਸਾਨੂੰ ਮਿਲਣਗੀਆਂ, ਜੇ ਸਾਨੂੰ ਲੋੜ ਪਈ ਫਿਰ ਮਿਲਣਗੀਆਂ। ਲਗਾਵਾਂਗੇ ਤੇ ਕੁਛ ਪਾਵਾਂਗੇ। ਸੋ ਬੇਨਤੀ ਹੈ, ਰੁੱਖ ਲਗਾਓ, ਵਾਤਾਵਰਨ ਬਚਾਓ, ਹਰ ਇੱਕ ਮਨੁੱਖ ਲਗਾਵੇ ਇੱਕ ਰੁੱਖ। ਇਸ ਪ੍ਰਤੀ ਮੇਰਾ ਸਾਥ ਜ਼ਰੂਰ ਦੇਵੋ। ਬਹੁਤ ਬਹੁਤ ਧੰਨਵਾਦ। ਜੈ ਮਾਤਾ ਦੀ।
ਹਰ ਮਨੁੱਖ ਲਗਾਵੇ ਰੁੱਖ ਦੇ ਤਹਿਤ ਸਾਡੀ ਟੀਮ ਵੱਲੋਂ patti ਸ਼ਹਿਰ ਦੀਆਂ ਵੱਖ-ਵੱਖ ਜਗ੍ਹਾ ਦੇ ਉੱਪਰ ਪੌਦੇ ਲਗਾਏ ਜਾ ਰਹੇ ਹਨ। ਸਾਡੇ ਨਾਲ ਅ, ਸੰਪਰਕ ਕਰਨ ਦੇ ਲਈ ਮੇਰੇ ਨੰਬਰ ਦੇ ਉੱਪਰ ਨੜਿਨਵੇਂ ਇੱਕ ਸੌ ਤਰਵੰਜਾ ਤਿਰਾਸੀ ਸੱਤ ਸੌ ਉੱਪਰ ਸੰਪਰਕ ਕਰੋ ਔਰ patti ਸ਼ਹਿਰ ਦੇ ਵਿੱਚ ਜਿੰਨੇ ਵੀ ਆਪਾਂ ਮਤਲਬ ਰੁੱਖ ਲਗਵਾ ਸਕਦੇ ਹਾਂ, ਪੌਦੇ ਲਗਾ ਸਕਦੇ ਹਾਂ, ਉਹ ਲਗਾਈਏ। ਧੰਨਵਾਦ।